ਤੜਕੇ ਸਵੇਰੇ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤਵੱਲੀ 'ਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ। ਕਰੀਬ ਸਵੇਰੇ ਸੱਤ ਵਜੇ NIA ਵੱਲੋਂ ਪਿੰਡ ਦੇ ਦੋ ਘਰਾਂ ਤੇ ਰੇਡ ਕੀਤੀ ਗਈ। ਇਹ ਰੇਡ ਮਨਦੀਪ ਸਿੰਘ ਸੋਨੂ ਅਤੇ ਜਗਰੂਪ ਸਿੰਘ ਦੇ ਘਰਾਂ 'ਚ ਹੋਈ। ਕਰੀਬ ਢਾਈ ਤੋਂ ਤਿੰਨ ਘੰਟੇ ਤੱਕ ਚੱਲੀ ਇਸ ਰੇਡ ਦੌਰਾਨ ਘਰ ਦੀ ਪੂਰੀ ਤਲਾਸ਼ੀ ਲਈ ਗਈ। ਅਲਮਾਰੀਆਂ, ਬੈੱਡ ਤੱਕ ਖੋਲ੍ਹ ਕੇ ਦੇਖੇ ਗਏ। NIA ਵੱਲੋਂ ਕੋਈ ਸਰਕਾਰੀ ਬਿਆਨ ਤਾਂ ਨਹੀਂ ਆਇਆ, ਪਰ ਜਦੋਂ ਰੇਡ ਖਤਮ ਹੋਈ ਤਾਂ ਮਨਦੀਪ ਸਿੰਘ ਸੋਨੂ ਨੇ ਸਾਫ਼ ਕਿਹਾ, ਉਹ ਇੱਕ ਸਧਾਰਨ ਆਦਮੀ ਹੈ ਜੋ ਢਾਬੇ ਤੇ ਕੰਮ ਕਰਦਾ ਹੈ। ਉਸਨੇ ਕਿਹਾ ਕਿ ਘਰ ਦੇ ਹਾਲਾਤ ਠੀਕ ਨਹੀਂ, ਪਰ ਉਹ NIA ਨਾਲ ਪੂਰਾ ਸਹਿਯੋਗ ਕਰ ਰਿਹਾ ਹੈ। NIA ਨੇ ਉਹਨਾਂ ਨੂੰ ਅਗਲੀ ਪੁੱਛਗਿੱਛ ਲਈ ਦਫ਼ਤਰ ਬੁਲਾਇਆ ਹੈ ਅਤੇ ਸੋਨੂ ਨੇ ਕਿਹਾ ਕਿ ਜਦੋਂ ਵੀ ਬੁਲਾਇਆ ਜਾਵੇਗਾ, ਉਹ ਜਾ ਕੇ ਸਹਿਯੋਗ ਦੇਵੇਗਾ।
ਮਨਦੀਪ ਸਿੰਘ ਜੀ।
ਮਨਦੀਪ ਜੀ, ਅਹ ਕੀ ਕਰਦੇ ਹੋ, ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ।
ਬਾਹਰ ਕਿੱਥੇ? ਅੱਛਾ ਜੀ, ਅੱਜ ਕੀ ਹੋਇਆ?
ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ।
ਅੱਜ ਕੀ ਹੋਇਆ?
ਅੱਜ ਸਾਡੇ ਘਰ ਐਨ ਆਈ ਦੀ ਟੀਮ ਆਈ ਸੀ ਜੀ, ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਅਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ, ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਕਿਹੜੀ ਗੱਲੋਂ ਰੇਡ ਹੋਈ ਹੈ, ਦੱਸ ਕੇ ਗਏ? ਕਿਹੜੀ,
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਣਾ ਕੋਈ ਸਬੰਧ ਨਹੀਂ ਕਿਸੇ ਨਾਲ ਰੱਖਦੇ।
ਕਿੱਥੇ?
ਹਾਂਜੀ।
ਕਿੰਨਾ ਚਿਰ ਰੇਡ ਚੱਲੀ?
ਸਰ, ਰੇਡ ਸਿਰਫ ਵੀਹ ਪੱਚੀ ਮਿੰਟ ਚੱਲੀ ਹੈ ਜੀ।
ਨਹੀਂ, ਸਾਢੇ ਸੱਤ ਵਜੇ ਆਏ ਤੁਸੀਂ?
ਹਾਂਜੀ ਹਾਂਜੀ, ਛੇ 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 ਵਜੇ ਦੇ ਆਏ ਜੀ।
ਢਾਈ ਤੋਂ ਤਿੰਨ ਘੰਟੇ ਰੇਡ ਚੱਲੀ।
ਹਾਂਜੀ ਹਾਂਜੀ ਹਾਂਜੀ।
ਅੰਦਰ ਕੋਈ ਫੋਲਾ ਫਾਲੀ ਕੀਤੀ?
ਹਾਂਜੀ ਹਾਂਜੀ, ਤਲਾਸ਼ੀ ਲਈ ਆ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ।
ਹੂੰ।
ਹਾਂਜੀ।
ਕੀ ਲੱਗਦਾ ਕਿ ਕਿਉਂ ਅਹ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਤੇ ਤੁਹਾਡਾ ਹੀ ਕਿਉਂ ਨਾਮ ਆਇਆ?
ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਅੱਛਾ, ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ, ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਲ ਜੋੜਿਆ ਜਾ ਰਿਹਾ।
ਹਾਂਜੀ। ਬਟ ਸਰ, ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ।
ਦੋ ਘਰਾਂ 'ਚ ਰੇਡ ਹੋਈ।
ਹਾਂਜੀ ਹਾਂਜੀ।